ਇਸ ਵੇਲੇ ਦੀ ਵੱਡੀ ਖਬਰ ਦਿੱਲੀ ਤੋਂ ਲੈ ਕੇ ਹਾਜ਼ਰ ਹਾਂ। ਦਿੱਲੀ ਦੇ ਵਿੱਚ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਉੱਨੀ ਸੌ ਚੁਰਾਸੀ ਸਿੱਖ ਨਸਲਕੁਸ਼ੀ ਮਾਮਲੇ ਦੇ ਵਿੱਚ ਸੱਜਣ ਕੁਮਾਰ, ਜੋ ਕਿ ਪਹਿਲਾਂ ਹੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ, ਚੁਰਾਸੀ ਦੇ ਮਾਮਲੇ ਵਿੱਚ ਹੀ ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੋਈ ਹੈ। ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਸੁਣਵਾਈ ਹੋਈ ਹੈ ਤੇ ਅੱਜ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਦੋਸ਼ੀ ਕਰਾਰ ਦਿੱਤਾ ਗਿਆ ਹੈ। ਦੋ ਕਤਲ ਹੋਏ ਸੀ ਉੱਨੀ ਸੌ ਚੁਰਾਸੀ ਦੇ ਵਿੱਚ ਹੀ, ਇੱਕ ਪਿਓ ਪੁੱਤ ਦੀ ਜੋੜੀ ਸੀ ਜਿਨ੍ਹਾਂ ਦਾ ਕਤਲ ਕੀਤਾ ਗਿਆ ਸੀ। ਉਸ ਦੀ ਜੋ ਹੁਣ ਤੱਕ ਦੇ ਅਦਾਲਤ ਦੇ ਵਿੱਚ ਸੁਣਵਾਈ ਹੋਈ ਹੈ, ਉਸ ਦੇ ਮੁਤਾਬਕ ਸੱਜਣ ਕੁਮਾਰ ਉਸ ਭੀੜ ਨੂੰ ਲੀਡ ਕਰ ਰਿਹਾ ਸੀ ਜਿਸ ਭੀੜ ਵੱਲੋਂ ਪਿਓ ਪੁੱਤ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਸੁਣਵਾਈਆਂ ਹੁੰਦੀਆਂ ਰਹੀਆਂ ਨੇ। ਕਾਂਗਰਸ ਦੌਰਾਨ ਉਹ ਹਰ ਤਰੀਕੇ ਦੇ ਅਹੁਦੇ ਮਾਣੇ ਨੇ, ਲਗਾਤਾਰ ਉਹਨਾਂ ਨੂੰ ਬਚਾਉਂਦੇ ਰਹੇ ਨੇ, ਪਰ ਹੁਣ ਇਸ ਸਮੇਂ ਜੋ ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਹੈ, ਉਹਨਾਂ ਵੱਲੋਂ ਫੈਸਲਾ ਸੁਣਾ ਦਿੱਤਾ ਗਿਆ ਹੈ, ਦੋਸ਼ੀ ਕਰਾਰ ਦਿੱਤੇ ਗਏ ਨੇ ਸੱਜਣ ਕੁਮਾਰ। ਹੁਣ ਠੀਕ ਅੱਜ ਤੋਂ ਛੇ ਦਿਨ ਬਾਅਦ, ਯਾਨੀ ਕਿ ਅਠਾਰਾਂ ਫਰਵਰੀ ਨੂੰ ਸਜ਼ਾ ਦਾ ਐਲਾਨ ਕੀਤਾ ਜਾਵੇਗਾ ਕਿ ਆਖਰ ਸਜ਼ਾ ਕੀ ਦੇਣੀ ਹੈ, ਉਸ ਦਾ ਐਲਾਨ ਅਠਾਰਾਂ ਫਰਵਰੀ ਨੂੰ ਕੀਤਾ ਜਾਵੇਗਾ। ਅੱਜ ਬਾਰਾਂ ਫਰਵਰੀ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਦਿੱਲੀ ਦੇ ਸਰਸਵਤੀ ਵਿਹਾਰ ਦੇ ਨਜ਼ਦੀਕ ਹੀ ਪਿਓ ਪੁੱਤ ਦੀ ਜੋੜੀ ਦਾ ਕਤਲ ਕੀਤਾ ਗਿਆ ਸੀ। ਲਗਾਤਾਰ ਉਸ ਮਾਮਲੇ ਵਿੱਚ ਸੁਣਵਾਈਆਂ ਲੰਮੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਸੀ, ਪਰ ਕਿਸੇ ਨਾ ਕਿਸੇ ਤਰੀਕੇ ਨਾਲ ਸੁਣਵਾਈਆਂ ਟਲਦੀਆਂ ਰਹੀਆਂ ਨੇ, ਸਜ਼ਾਵਾਂ ਟਲਦੀਆਂ ਰਹੀਆਂ ਨੇ, ਕਿਉਂਕਿ ਸੱਜਣ ਕੁਮਾਰ ਕਾਂਗਰਸ ਦੇ ਵਿੱਚ ਇੱਕ ਵੱਡਾ ਕੱਦ ਰੱਖਦੇ ਸੀ ਅਤੇ ਕਾਂਗਰਸ ਦੀ ਜਦ ਤੱਕ ਸਰਕਾਰ ਰਹੀ ਹੈ ਕੇਂਦਰ ਦੇ ਵਿੱਚ, ਤਾਂ ਉੱਨੀ ਸੌ ਚੁਰਾਸੀ ਸਿੱਖ ਨਸਲਕੁਸ਼ੀ ਦੇ ਨਾਲ ਜੁੜੇ ਹੋਏ ਜਿੰਨੇ ਦੋਸ਼ੀ ਸੀ ਉਹਨਾਂ ਨੂੰ ਬਚਾਇਆ ਜਾਂਦਾ ਰਿਹਾ, ਅਜਿਹੇ ਇਲਜ਼ਾਮ ਲਗਾਤਾਰ ਲੱਗਦੇ ਰਹੇ ਨੇ। ਤੇ ਹੁਣ ਇਸੇ ਮਾਮਲੇ ਦੇ ਵਿੱਚ ਜਦੋਂ ਸੱਜਣ ਕੁਮਾਰ ਦੇ ਖਿਲਾਫ ਪਹਿਲਾਂ ਵੀ ਇੱਕ ਦੋਸ਼ ਤੈਅ ਹੋਏ ਸੀ ਉੱਨੀ ਸੌ ਚੁਰਾਸੀ ਸਿੱਖ ਨਸਲਕੁਸ਼ੀ ਨੂੰ ਲੈ ਕੇ, ਉਸ ਦੌਰਾਨ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ ਤੇ ਤਿਹਾੜ ਜੇਲ੍ਹ ਦੇ ਵਿੱਚ ਉਹ ਆਪਣੀ ਉਮਰ ਕੈਦ ਦੀ ਸਜ਼ਾ ਕੱਟ ਰਹੇ ਸੀ। ਪਰ ਇਸੇ ਦੌਰਾਨ ਜਦੋਂ ਇੱਕ ਹੋਰ ਉਹਨਾਂ ਨੂੰ ਝਟਕਾ ਲੱਗਿਆ, ਰਾਊਜ਼ ਐਵਨਿਊ ਕੋਰਟ ਵੱਲੋਂ ਅੱਜ ਫੈਸਲਾ ਸੁਣਾਇਆ ਗਿਆ ਤੇ ਦੋਸ਼ੀ ਕਰਾਰ ਦੇ ਦਿੱਤਾ ਗਿਆ। ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਗਿਆ ਕਿ ਜੋ ਪਿਓ ਪੁੱਤ ਦਾ ਕਤਲ ਹੋਇਆ, ਜੋ ਭੀੜ ਦੇ ਵੱਲੋਂ ਕਤਲ ਕੀਤਾ ਗਿਆ, ਉਸ ਨੂੰ ਲੀਡ ਸੱਜਣ ਕੁਮਾਰ ਕਰ ਰਹੇ ਸੀ। ਦਰਅਸਲ ਇੱਕ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਪੱਛਮੀ ਦਿੱਲੀ ਦੇ ਰਾਜਨਗਰ ਪਾਰਟ ਇੱਕ ਦੇ ਵਿੱਚ ਸਰਦਾਰ ਜਸਵੰਤ ਸਿੰਘ ਅਤੇ ਉਹਨਾਂ ਦੇ ਪੁੱਤਰ ਤਰੁਣਦੀਪ ਸਿੰਘ ਦਾ ਕਤਲ ਕਰ ਦਿੱਤਾ ਗਿਆ ਸੀ ਅਤੇ ਇਕਤਾਲੀ ਸਾਲਾਂ ਬਾਅਦ ਇਸ ਮਾਮਲੇ ਦੇ ਵਿੱਚ ਹੁਣ ਪਰਿਵਾਰ ਨੂੰ ਇਨਸਾਫ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਜਿਵੇਂ ਹੀ ਇਸ ਪਰਿਵਾਰ ਨੂੰ ਇਨਸਾਫ ਮਿਲਦਾ ਨਜ਼ਰ ਆ ਰਿਹਾ ਹੈ, ਹੋਰ ਸਿੱਖ ਨਸਲਕੁਸ਼ੀ ਦੇ ਪੀੜਤ ਨੇ ਜਿੰਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਆਸ ਬੱਝੀ ਹੋਵੇਗੀ ਕਿ ਕਿ ਉਹਨਾਂ ਦੇ ਵੀ ਪਰਿਵਾਰਕ ਮੈਂਬਰਾਂ ਨੂੰ ਜਿਸ ਤਰੀਕੇ ਨਾਲ ਗਲਾਂ 'ਚ ਟਾਇਰ ਪਾ ਕੇ ਜਿੰਦਾ ਸਾੜਿਆ ਗਿਆ, ਉਹਨਾਂ ਨੂੰ ਕੋਹ ਕੋਹ ਕੇ ਉਹਨਾਂ ਨੂੰ ਕਤਲ ਕੀਤਾ ਗਿਆ, ਧੀਆਂ ਭੈਣਾਂ ਦੀਆਂ ਪੱਤਾਂ ਲੁੱਟੀਆਂ ਗਈਆਂ ਨੇ, ਘਰ ਦੇ ਘਰ ਬਰਬਾਦ ਕੀਤੇ ਗਏ ਨੇ, ਖਾਨਦਾਨ ਉਜਾੜ ਦਿੱਤੇ ਗਏ ਨੇ, ਛੋਟੇ ਬੱਚੇ ਤੱਕ ਨਹੀਂ ਸੀ ਬਖਸ਼ੇ ਗਏ, ਤਾਂ ਉਹਨਾਂ ਨੂੰ ਵੀ ਅੱਜ ਜੋ ਉਹਨਾਂ ਦੇ ਪਰਿਵਾਰਾਂ 'ਚੋਂ ਬਚੇ ਨੇ, ਜੋ ਅੱਜ ਵੀ ਇਸ ਦਾ ਸੰਤਾਪ ਭੋਗ ਰਹੇ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਹ ਆਸ ਜ਼ਰੂਰ ਬੱਝੀ ਹੋਵੇਗੀ ਕਿ ਉਹਨਾਂ ਨੂੰ ਵੀ ਕਿਤੇ ਇਨਸਾਫ ਮਿਲੇਗਾ। ਰਾਊਜ਼ ਐਵਨਿਊ ਕੋਰਟ ਅਠਾਰਾਂ ਫਰਵਰੀ ਨੂੰ ਇਸ ਮਾਮਲੇ ਦੇ ਵਿੱਚ ਸੱਜਣ ਕੁਮਾਰ ਨੂੰ ਸਜ਼ਾ ਸੁਣਾਉਣਗੇ ਤੇ ਦਿੱਲੀ ਦੇ ਸਰਸਵਤੀ ਵਿਹਾਰ ਥਾਣੇ ਦੇ ਵਿੱਚ ਇਹ ਮਾਮਲਾ ਚੱਲ ਰਿਹਾ ਸੀ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਦਿੱਲੀ ਹਾਈ ਕੋਰਟ ਦੀ ਡਬਲ ਬੈਂਚ ਨੇ ਸੱਜਣ ਕੁਮਾਰ ਨੂੰ ਦੋਸ਼ੀ ਇੱਕ ਮਾਮਲੇ ਵਿੱਚ ਦੋਸ਼ੀ ਠਹਿਰਾਇਆ ਸੀ, ਜਿਸ ਨੂੰ ਲੈ ਕੇ ਉਮਰ ਕੈਦ ਦੀ ਸਜ਼ਾ ਉਹ ਕੱਟ ਰਹੇ ਸੀ। ਜਿਸ ਵੇਲੇ ਇਹ ਸਿੱਖ ਨਸਲਕੁਸ਼ੀ ਨਾਲ ਲੈ ਕੇ ਕੇਸ ਚੱਲਿਆ ਸੀ, ਉਸ ਦੌਰਾਨ ਜੋ ਆਈਪੀਸੀ ਦੀਆਂ ਧਾਰਾਂ ਸੀ ਉਹ ਤਕਰੀਬਨ ਇੱਕ ਦਰਜਨ ਦੇ ਕਰੀਬ ਧਾਰਾਵਾਂ ਜੋੜੀਆਂ ਗਈਆਂ ਸੀ, ਜਿਨ੍ਹਾਂ ਦੇ ਵਿੱਚ ਇੱਕ ਸੌ ਸੰਤਾਲੀ, ਇੱਕ ਸੌ ਉਣੰਜਾ, ਤਿੰਨ ਸੌ ਅੱਠ, ਤਿੰਨ ਸੌ ਦੋ ਵਰਗੀਆਂ ਧਾਰਾਂ ਸਾਰੀਆਂ ਜੋੜੀਆਂ ਗਈਆਂ ਸੀ। ਪਹਿਲਾਂ ਵੀ ਦੋ ਵਾਰ ਜਾਂ ਜੋ ਹੁਣ ਤੱਕ ਦੀ ਜਾਣਕਾਰੀ ਹੈ, ਫੈਸਲਾ ਟਲ ਚੁੱਕਿਆ ਸੀ। ਇਕੱਤੀ ਜਨਵਰੀ ਨੂੰ ਜਦੋਂ ਲੰਘੀ ਇਕੱਤੀ ਜਨਵਰੀ ਨੂੰ ਵੀ ਫੈਸਲੇ ਦੀ ਗੱਲ ਹੋਈ ਸੀ ਤਾਂ ਸੁਣਵਾਈ ਰਾਊਜ਼ ਐਵਨਿਊ ਕੋਰਟ ਦੇ ਵਿੱਚ ਸੱਜਣ ਕੁਮਾਰ ਦਾ ਫੈਸਲਾ ਟਾਲ ਦਿੱਤਾ ਗਿਆ ਸੀ। ਅੱਠ ਜਨਵਰੀ ਨੂੰ ਵੀ ਇਹ ਫੈਸਲਾ ਟਲਿਆ ਸੀ, ਪਰ ਜਿਵੇਂ ਜਿਵੇਂ ਕਹਿੰਦੇ ਨੇ ਕਿ ਪਰਮਾਤਮਾ ਮਿਹਰ ਜ਼ਰੂਰ ਕਰਦਾ, ਜਿਨ੍ਹਾਂ ਨੇ ਕੋਈ ਕਰਮ ਕੀਤੇ ਨੇ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਦੀ ਹੈ। ਤਾਂ ਉਸ ਤੋਂ ਬਾਅਦ ਲਗਾਤਾਰ ਮਾਮਲਾ ਚੱਲਦਾ ਰਿਹਾ ਤੇ ਅੱਜ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਤਿੰਨ ਲੋਕਾਂ ਦੀ ਜੋ ਇਸ ਮਾਮਲੇ ਦੇ ਵਿੱਚ ਬਰੀ ਵੀ ਹੋਏ ਨੇ ਬੇਸ਼ੱਕ, ਪਰ ਜਿਸ ਤਰੀਕੇ ਨਾਲ ਸੱਜਣ ਕੁਮਾਰ ਇੱਕ ਵੱਡਾ ਨਾਮ ਜਿਸ ਨੂੰ ਲੈ ਕੇ ਅਕਸਰ ਚਰਚਾਵਾਂ ਚੱਲਦੀਆਂ ਸੀ, ਹੁਣ ਉਹਨਾਂ ਦੇ ਖਿਲਾਫ ਜੋ ਇਹ ਦੋਸ਼ੀ ਕਰਾਰ ਦੇ ਦਿੱਤਾ ਗਿਆ ਰਾਊਜ਼ ਐਵਨਿਊ ਕੋਰਟ ਵੱਲੋਂ। ਤੇ ਹੁਣ ਅਠਾਰਾਂ ਫਰਵਰੀ, ਠੀਕ ਅੱਜ ਤੋਂ ਛੇ ਦਿਨ ਬਾਅਦ, ਅੱਜ ਬਾਰਾਂ ਫਰਵਰੀ, ਛੇ ਦਿਨਾਂ ਬਾਅਦ ਜਾ ਕੇ ਸੱਜਣ ਕੁਮਾਰ ਨੂੰ ਜੋ ਉਹਨਾਂ ਨੂੰ ਸਜ਼ਾ ਸੁਣਾਈ ਜਾਵੇਗੀ। ਸਜ਼ਾ ਕੀ ਮਿਲਦੀ ਹੈ? ਉਮਰ ਕੈਦ ਪਹਿਲਾਂ ਹੀ ਤਿਹਾੜ ਜੇਲ੍ਹ 'ਚ ਭੁਗਤ ਰਹੇ ਨੇ। ਇਸ ਸਾਰੇ ਮਾਮਲੇ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਦਾ ਵੀ ਇੱਕ ਬਿਆਨ ਸਾਹਮਣੇ ਆਇਆ, ਬਿਆਨ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਮਨਜਿੰਦਰ ਸਿੰਘ ਸਿਰਸਾ ਨੇ ਵੀ ਕਿਹਾ ਕਿ ਇਕਤਾਲੀ ਸਾਲਾਂ ਬਾਅਦ ਕਿਤੇ ਨਾ ਜਾ ਕੇ ਜੋ ਇਨਸਾਫ ਮਿਲਿਆ, ਕਿਤੇ ਨਾ ਕਿਤੇ ਆਸ ਬੱਝੀ ਹੈ। ਜੋ ਬਾਕੀ ਵੀ ਪੀੜਤ ਨੇ, ਬਾਕੀਆਂ ਦੇ ਜੋ ਕਤਲ ਹੋਏ ਨੇ, ਜੋ ਬਾਕੀ ਨਸਲਕੁਸ਼ੀ ਹੋਈ ਹੈ, ਉਹਨਾਂ ਦੇ ਪਰਿਵਾਰਾਂ ਨੂੰ ਵੀ ਕਿਤੇ ਨਾ ਕਿਤੇ ਹੁਣ ਆਸ ਹੈ ਕਿ ਜਲਦ ਉਹਨਾਂ ਨੂੰ ਵੀ ਕਿਤੇ ਜੋ ਇਨਸਾਫ ਮਿਲੇਗਾ। ਪਹਿਲਾਂ ਮਨਜਿੰਦਰ ਸਿੰਘ ਸਿਰਸਾ ਦਾ ਵੀ ਬਿਆਨ ਸੁਣਦੇ ਹਾਂ। ਤਾਂ ਉੱਨੀ ਸੌ ਚੁਰਾਸੀ ਦੇ ਸਿੱਖ ਨਸਲਕੁਸ਼ੀ ਮਾਮਲੇ ਦੇ ਵਿੱਚ ਸੱਜਣ ਕੁਮਾਰ ਨੂੰ ਇਸ ਵੇਲੇ ਦੋਸ਼ੀ ਕਰਾਰ ਦੇ ਦਿੱਤਾ ਗਿਆ। ਰਾਊਜ਼ ਐਵਨਿਊ ਕੋਰਟ ਆ ਦਿੱਲੀ ਦੀ, ਉਹਨਾਂ ਵੱਲੋਂ ਦੋਸ਼ੀ ਕਰਾਰ ਦਿੱਤਾ ਗਿਆ ਹੈ ਤੇ ਜਲਦ ਇਹਨਾਂ ਨੂੰ ਸਜ਼ਾ ਸੁਣਾਈ ਜਾਵੇਗੀ। ਇਸ ਸਭ ਤੋਂ ਬਾਅਦ ਹੁਣ ਇੱਕ ਤਾਂ ਚੀਜ਼ ਇਹ ਸਾਫ਼ ਨਜ਼ਰ ਹੁੰਦੀ ਹੋਈ ਆਈ ਹੈ ਕਿ ਹੁਣ ਤੱਕ ਜਿਸ ਤਰੀਕੇ ਨਾਲ ਨਸਲਕੁਸ਼ੀ ਦੇ ਜਿੰਨੇ ਵੀ ਜਿਨ੍ਹਾਂ ਦੇ ਦੋਸ਼ ਲੱਗੇ ਸੀਗੇ ਉਹਨਾਂ ਦੇ ਉੱਤੇ ਕਾਂਗਰਸ ਦਾ ਇਹ ਹਮੇਸ਼ਾ ਲੱਗਦਾ ਹੈ ਕਿ ਬਚਾਉਂਦੇ ਰਹੇ ਨੇ। ਸਾਡੇ ਨਾਲ ਬਲਜੀਤ ਸਿੰਘ ਮਰਵਾਹਾ ਸਹਿ ਸੰਪਾਦਕ ਜੁੜੇ ਨੇ। ਬਲਜੀਤ ਜੀ, ਸੱਜਣ ਕੁਮਾਰ ਨੂੰ ਉੱਨੀ ਸੌ ਚੁਰਾਸੀ ਸਿੱਖ ਨਸਲਕੁਸ਼ੀ ਮਾਮਲੇ ਦੇ ਵਿੱਚ ਦੋ ਲੋਕਾਂ ਦਾ ਕਤਲ ਹੋਇਆ ਸੀ, ਪਿਓ ਪੁੱਤ ਨੂੰ, ਉਸ ਮਾਮਲੇ 'ਚ ਇਕਤਾਲੀ ਸਾਲ ਬਾਅਦ ਦੋਸ਼ੀ ਕਰਾਰ ਦਿੱਤਾ ਗਿਆ। ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ ਤੇ ਕੀ ਇਸ ਦੇ ਨਾਲ ਕੁਝ ਜੋ ਇਨਸਾਫ ਦੀ ਉਮੀਦ ਹੈ ਹੋਰ ਲੋਕਾਂ ਨੂੰ ਜਾਗੀ ਹੈ?
ਦੇਖੋ, ਜੇਕਰ ਆਪਾਂ ਦੇਖੀਏ ਜਿਹੜਾ ਇਹ ਚੁਰਾਸੀ ਦੇ ਦੰਗੇ ਸੀਗੇ, ਨਸਲਕੁਸ਼ੀ ਸੀਗੀ, ਸਿੱਖ ਜੈਨੋਸਾਈਡ ਇਹਨੂੰ ਕਿਹਾ ਜਾਂਦਾ ਹੈ, ਔਰ ਲੰਬੇ ਸਮੇਂ ਤੋਂ ਜਿਹੜੇ ਹੈਗੇ ਨੇ ਗਵਾਹ ਦੇ ਮਾਮਲੇ ਦੇ ਵਿੱਚ ਕਈ ਜਿਹੜੇ ਆਈ ਵਿਟਨੈਸ ਚਸ਼ਮਦੀਦ ਅੱਜ ਵੀ ਮੌਜੂਦ ਹੈਗੇ ਨੇ, ਜਿਹੜੇ ਸੀਬੀਆਈ ਦੇ ਅਦਾਲਤਾਂ ਵਿੱਚ ਵੀ ਗਵਾਹੀਆਂ ਦਿੰਦੇ ਆ ਰਹੇ ਨੇ। ਪਰ ਉਹ ਅੰਗਰੇਜ਼ੀ ਦੀ ਕਹਾਵਤ ਹੈ, "Justice delay is justice deny." ਬਈ ਤੁਸੀਂ ਇਨਸਾਫ ਦੇਣ ਦੇ ਵਿੱਚ ਜਿੰਨਾ ਸਮਾਂ ਲਓਗੇ, ਤੁਹਾਡਾ ਇਨਸਾਫ ਹੈ ਜਿਹੜਾ ਉਨਾ ਹੀ ਉਹ ਕਮਜ਼ੋਰ ਹੋ ਜਾਂਦਾ, ਉਹ ਰਾਹਤ ਨਹੀਂ ਮਿਲਦੀ। ਹੁਣ ਦੇਖੋ ਵੀ ਚਾਲੀ ਇਕਤਾਲੀ ਸਾਲ ਬਾਅਦ ਜੇਕਰ ਇਹ ਆ ਰਿਹਾ ਫੈਸਲਾ ਵੀ ਇਹਨਾਂ ਦੋਸ਼ੀ ਕਰਾਰ ਦੋ ਕਤਲਾਂ 'ਚ ਦੇ ਦਿੱਤਾ ਗਿਆ, ਚਾਲੀ ਸਾਲ ਦਾ ਮਤਲਬ ਇੱਕ ਇਨਸਾਨ ਦੀ ਅੱਧੀ ਜ਼ਿੰਦਗੀ ਬੀਤ ਜਾਣੀ, ਚਾਰ ਦਹਾਕਿਆਂ ਦਾ ਸਮਾਂ ਹੋ ਗਿਆ। ਅੱਗੇ ਸਜ਼ਾ ਕਿੱਦਾਂ ਵੀ ਹੁੰਦੀ ਹੈ, ਉਹ ਇਹਦੇ ਦੇਖਣ ਵਾਲੀ ਗੱਲ ਹੋਏਗੀ। ਦੋਸ਼ੀ ਕਰਾਰ ਦਿੱਤਾ ਗਿਆ, ਪਰ ਲੰਮੇ ਸਮੇਂ ਤੋਂ ਦੇਖ ਲਓ ਵੀ ਹਰ ਸਰਕਾਰ ਜਦੋਂ ਵੀ ਬਣਦੀ ਹੈ ਕੇਂਦਰ ਦੇ ਵਿੱਚ ਤਾਂ ਇਹ ਮੁੱਦਾ ਜ਼ਰੂਰ ਉੱਠਦਾ ਹੈ ਵੀ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿਓ। ਜੇ ਆਪਾਂ ਗੱਲ ਕਰੀਏ ਇਹਦੇ ਵਿੱਚ ਕਈ ਜਿਹੜੇ ਗਵਾਹ ਹੈਗੇ ਨੇ, ਆਈ ਵਿਟਨੈਸ ਸੀਗੇ, ਚਸ਼ਮਦੀਦ, ਉਹ ਸਵਰਗ ਵੀ ਸਿਧਾਰ ਚੁੱਕੇ ਨੇ ਗਵਾਹੀਆਂ ਦੇ ਕੇ, ਪਰ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਜਿਨ੍ਹਾਂ ਨੇ ਆਪਣੇ ਭਰਾ, ਜਿਨ੍ਹਾਂ ਨੇ ਆਪਣੇ ਪੁੱਤਰ, ਜਿਨ੍ਹਾਂ ਨੇ ਆਪਣੇ ਪਿਓ ਜਿਉਂਦੇ ਸੜਦੇ ਵੇਖੇ ਸੀਗੇ, ਉਹ ਇਹੀ ਜਿਹੜੀ ਸੀਗੀ ਆਸ ਮਨ ਚ ਲੈ ਕੇ ਮਰ ਖਤਮ ਹੋ ਗਏ, ਧਰਤੀ ਤੋਂ ਚਲੇ ਗਏ ਕਿ ਕਦੇ ਸਾਨੂੰ ਇਨਸਾਫ ਮਿਲੇਗਾ। ਨੋ ਡਾਊਟ ਕਿ ਕੋਰਟਾਂ ਸੁਣਵਾਈ ਹੋ ਰਹੀ ਹੈ, ਪਰ ਇਹਨੂੰ ਸਮਾਂਬੱਧ ਕਰ ਦੇਣਾ ਚਾਹੀਦਾ ਹੈ। ਚਾਲੀ ਚਾਲੀ ਸਾਲ ਬਾਅਦ ਜੇ ਇਨਸਾਫ ਮਿਲੇਗਾ ਤਾਂ ਉਹ ਕੋਈ ਮਾਇਨੇ ਨਹੀਂ ਰੱਖਦਾ ਬਹੁਤਾ। ਜੀ।
ਕਈ ਗਵਾਹਾਂ ਨੂੰ ਇੱਥੇ ਪਹਿਲਾਂ ਆਉਂਦਾ ਸੀ ਕਿ ਡਰਾਇਆ ਵੀ ਗਿਆ, ਉਹਨਾਂ ਨੂੰ ਮੁਕਰਾਇਆ ਵੀ ਗਿਆ, ਇਹ ਵੀ ਕਈ ਵਾਰ ਖਬਰਾਂ ਸਾਹਮਣੇ ਆਉਂਦੀਆਂ ਰਹੀਆਂ ਨੇ, ਪਰ ਫਿਰ ਵੀ ਕਈ ਅਜਿਹੇ ਸਿੱਖ ਸੀ, ਸਿੱਧੜੀ ਸੀ, ਜਿਨ੍ਹਾਂ ਨੇ ਲਗਾਤਾਰ ਇਸ ਮਾਮਲੇ ਦੇ ਵਿੱਚ ਆਪਣਾ ਪੱਖ ਰੱਖਦੇ ਰਹੇ ਨੇ। ਤਾਂ ਹੁਣ ਜਿਵੇਂ ਸੱਜਣ ਕੁਮਾਰ ਇੱਕ ਵੱਡਾ ਨਾਮ ਹੈ, ਜਦੋਂ ਇਹਨਾਂ ਦੇ ਖਿਲਾਫ ਇਹ ਦੋਸ਼ ਕਰਾਰ ਤੈਅ ਹੋ ਜਾਂਦੇ ਨੇ ਤਾਂ ਸਜ਼ਾ ਕਿਹੋ ਜਿਹੀ, ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਰਹਿੰਦੇ ਹੋ, ਚੁਰਾਸੀ ਬਾਰੇ ਕਈ ਵਾਰ ਗੱਲਾਂ ਹੁੰਦੀਆਂ ਨੇ, ਤਾਂ ਸਜ਼ਾ ਦੀ ਕਿਹੋ ਜਿਹੀ ਉਮੀਦ ਹੋਣੀ ਚਾਹੀਦੀ ਹੈ ਸਿੱਖ ਕੌਮ ਇਸ ਵੇਲੇ ਜਾਂ ਫਿਰ ਜੋ ਇਸ ਨਸਲਕੁਸ਼ੀ ਦੇ ਸ਼ਿਕਾਰ ਹੋਏ ਨੇ?
ਬਲੌਂਗੀ ਹੈਗਾ ਜ਼ਿਲ੍ਹਾ ਮੁਹਾਲੀ ਦਾ ਪਿੰਡ ਹੈ ਬਲੌਂਗੀ, ਉੱਥੇ ਨਾ ਗੁਰਚਰਨ ਸਿੰਘ ਇੱਕ ਰਹਿੰਦੇ ਹੁੰਦੇ ਸੀਗੇ।
ਜੀ।
ਉਹ ਜਵਾਨ ਸੀਗੇ, ਵੀਹ ਬਾਈ ਸਾਲ ਦੇ ਸੀ, ਜਦੋਂ ਦਿੱਲੀ ਦੰਗਿਆਂ 'ਚ ਉਹਨਾਂ ਨੂੰ ਚੱਕ ਕੇ ਜਿਉਂਦਿਆਂ ਨੂੰ ਅੱਗ ਲੱਗੇ ਟਰੱਕ ਦੇ ਵਿੱਚ ਸੁੱਟ ਦਿੱਤਾ ਗਿਆ ਸੀਗਾ।
ਜੀ।
ਉਹ ਕਹਿੰਦੇ ਮੈਂ ਤਾਂ ਇਹੀ ਸਜ਼ਾ ਚਾਹੁੰਦਾ ਕਿ ਜਿਸ ਤਰ੍ਹਾਂ ਮੈਨੂੰ ਜਿਉਂਦੇ ਨੂੰ ਅੱਗ 'ਚ ਸੁੱਟਿਆ ਟਰੱਕ ਦੇ ਵਿੱਚ ਸਾੜ ਕੇ, ਏਦਾਂ ਹੀ ਇਹਨਾਂ ਦੋਸ਼ੀਆਂ ਨੂੰ ਸਾੜਿਆ ਜਾਵੇ। ਉਹ ਵੀ ਸੀਬੀਆਈ ਦੀ ਅਦਾਲਤ ਦੇ ਵਿੱਚ ਜਗਦੀਸ਼ ਟਾਈਟਲਰ ਵਰਗਿਆਂ ਦੇ ਖਿਲਾਫ ਚਸ਼ਮਦੀਦ ਸੀਗੇ, ਕਈ ਵਾਰ ਸਟੇਟਮੈਂਟਾਂ ਮੈਂ ਦਰਜ ਕਰਾਈਆਂ, ਹੁਣ ਉਹ ਜਿਉਂਦੇ ਵੀ ਨਹੀਂ ਹੈਗੇ। ਸੋ ਸਜ਼ਾ ਤਾਂ ਜਿਹੜੇ ਉਸ ਟਾਈਮ ਦੇ ਸਤਾਏ ਹੋਏ ਨੇ, ਉਹ ਭਾਵੇਂ ਐਚ ਕੇ ਐਨ ਭਗਤ ਹੋਣ, ਭਾਵੇਂ ਇਹ ਹੋਣ ਜਗਦੀਸ਼ ਟਾਈਟਲਰ ਹੋਣ ਜਾਂ ਹੋਰ ਜਿਨ੍ਹਾਂ ਦੇ ਨਾਮ ਉੱਠਦੇ ਨੇ, ਉਹ ਕਹਿੰਦੇ ਵੀ ਜਿਵੇਂ ਸਾਡੇ ਨਾਲ ਹੋਇਆ, ਸਾਡੇ ਸਗਿਆਂ ਨਾਲ ਹੋਇਆ, ਉਹੀ ਸਜ਼ਾ ਇਹਨਾਂ ਨੂੰ ਦੇ ਦਿਓ। ਤੇ ਭਾਵ ਇਹ ਹੈ ਕਿ ਇਹਨਾਂ ਦੇ ਅੰਦਰ ਵੀ ਪੀੜ ਹੈ, ਟੀਸ ਹੈ, ਉਹ ਕਿੱਦਾਂ ਦੀ ਹੈ। ਅਦਾਲਤਾਂ ਨੇ ਬਹੁਤ ਕੁਝ ਦੇਖਣਾ ਹੁੰਦਾ ਹੈ, ਉਹਦੇ 'ਚ ਇਹ ਵੀ ਦੇਖਿਆ ਜਾਏਗਾ।
ਜੀ
ਜੇਕਰ ਹੁਣ ਅਦਾਲਤ ਇਸ ਆਧਾਰ ਤੇ ਸਜ਼ਾ ਸੁਣਾਉਂਦੀ ਹੈ ਕਿ ਵਾਕਈ ਇਹ ਸਿੱਖ ਨਸਲਕੁਸ਼ੀ ਸੀ, ਬੰਦੇ ਸਿਰਫ ਇਸ ਕਰਕੇ ਮਾਰੇ ਗਏ ਜਿਹਦੀ ਕੋਈ ਠੋਸ ਵਜ੍ਹਾ ਨਾ ਨਜ਼ਰ ਆਵੇ, ਜਾਂ ਕਹੀਏ ਕਿ ਉਸ ਵੇਲੇ ਦੀ ਪ੍ਰਧਾਨ ਮੰਤਰੀ ਦੇ ਪੁੱਤਰ ਦੇ ਕਹਿਣ ਤੇ ਮਾਰ ਦਿੱਤੇ ਗਏ ਸੀ, ਤਾਂ ਇੱਕ ਬੜਾ ਸੀਰੀਅਸ ਕ੍ਰਾਈਮ ਆਪਾਂ ਇਹਨੂੰ ਕਹਿ ਸਕਦੇ ਹਾਂ। ਪਰ ਅਦਾਲਤ ਨੇ ਕਈ ਪਹਿਲੂ ਦੇਖਣੇ ਨੇ, ਸੋ ਫੈਸਲਾ ਕੀ ਆਂਦਾ ਹੈ, ਉਮਰ ਕੈਦ ਦਾ ਆਂਦਾ ਹੈ, ਸਜ਼ਾ ਦਾ ਆਂਦਾ ਹੈ ਜਾਂ ਕੋਈ ਹੋਰ ਕਠੋਰ ਫੈਸਲਾ ਆਂਦਾ ਹੈ, ਇਹਦਾ ਹਲੇ ਇੰਤਜ਼ਾਰ ਕਰਨਾ ਪਏਗਾ।
ਜੀ, ਬਹੁਤ ਬਹੁਤ ਸ਼ੁਕਰੀਆ ਬਲਜੀਤ ਜੀ। ਤਾਂ ਲਗਾਤਾਰ ਇਸ ਮਾਮਲੇ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਦਾ ਬਿਆਨ ਤੁਹਾਡੇ ਨਾਲ ਰੂਬਰੂ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਹੁਣ ਮਨਜਿੰਦਰ ਸਿੰਘ ਸਿਰਸਾ ਦਾ ਵੀ ਬਿਆਨ ਸੁਣਾਉਂਦੇ ਹਾਂ, ਜੋ ਦਿੱਲੀ ਦੇ ਵਿੱਚ ਉੱਥੇ ਮੌਜੂਦ ਨੇ, ਤੇ ਜਿਵੇਂ ਹੀ ਇਹ ਫੈਸਲਾ ਆਇਆ ਤਾਂ ਸਭ ਤੋਂ ਪਹਿਲਾਂ ਉਹਨਾਂ ਦਾ ਕੀ ਬਿਆਨ ਹੈ ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
उन्नीस सौ चौरासी के सिख कत्लेआम केस में आज सज्जन कुमार को एक और केस में कोर्ट ने दोषी करार दिया। कोर्ट ने माना कि जसवंत सिंह, जो सरस्वती विहार पुलिस स्टेशन उन्नीस सौ इक्यानवे की एफ I R है, उसमें वो दोषी हैं, उन्होंने उसका कत्लेआम किया। उन्नीस सौ चौरासी के अंदर जिस तरह से बेरहमी से सिखों के गले में टायर डालकर कांग्रेस ने आग लगाने का काम किया, आज एक एक करके वो सारे पाप उनके सामने आ रहे हैं। लगातार गांधी परिवार और कांग्रेस सज्जन कुमार, जगदीश टाइटलर, एच के एल भगत या कमलनाथ को बचाती रही है। मैं धन्यवाद करता हूं देश के प्रधानमंत्री नरेंद्र मोदी जी का, जिन्होंने विशेष तौर पर एस I T बनाकर और इन सब लोगों को जेलों में डालने का काम किया और परमात्मा ने आज इंसाफ दिया है। हमें तसल्ली है कि आज इस केस में फिर से सज्जन कुमार दोषी करार हुआ है और मेरा मानना है कि कोर्ट जब सजा सुनाएगी तो जरूर उन्हें सजाए मौत या उम्र कैद की सजा दी जाएगी। उन्नीस सौ चौरासी के सिख कत्लेआम केस में आज सज्जन कुमार को एक और केस में कोर्ट ने दोषी करार दिया। कोर्ट ने माना कि जसवंत सिंह, जो सरस्वती विहार पुलिस स्टेशन उन्नीस सौ इक्यानवे की एफ I R है, उसमें वो दोषी हैं, उन्होंने उसका कत्लेआम किया। उन्नीस सौ चौरासी के अंदर जिस तरह से बेरहमी से सिखों के गले में टायर डालकर कांग्रेस ने आग लगाने का काम किया, आज एक एक करके वो सारे पाप उनके सामने आ रहे हैं। लगातार गांधी परिवार और कांग्रेस सज्जन कुमार, जगदीश टाइटलर, एच के एल भगत या कमलनाथ को बचाती रही है। मैं धन्यवाद करता हूं देश के प्रधानमंत्री नरेंद्र मोदी जी का, जिन्होंने विशेष तौर पर एस I T बनाकर और इन सब लोगों को जेलों में डालने का काम किया और परमात्मा ने आज इंसाफ दिया है। हमें तसल्ली है कि आज इस केस में फिर से सज्जन कुमार दोषी करार हुआ है और मेरा मानना है कि कोर्ट जब सजा सुनाएगी तो जरूर उन्हें सजाए मौत या उम्र कैद की सजा दी जाएगी।
ਇਸ ਵੇਲੇ ਦੀ ਵੱਡੀ ਖਬਰ ਦਿੱਲੀ ਤੋਂ ਲੈ ਕੇ ਹਾਜ਼ਰ ਹਾਂ। ਦਿੱਲੀ ਦੇ ਵਿੱਚ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਉੱਨੀ ਸੌ ਚੁਰਾਸੀ ਸਿੱਖ ਨਸਲਕੁਸ਼ੀ ਮਾਮਲੇ ਦੇ ਵਿੱਚ ਸੱਜਣ ਕੁਮਾਰ, ਜੋ ਕਿ ਪਹਿਲਾਂ ਹੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ, ਚੁਰਾਸੀ ਦੇ ਮਾਮਲੇ ਵਿੱਚ ਹੀ ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੋਈ ਹੈ। ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਸੁਣਵਾਈ ਹੋਈ ਹੈ ਤੇ ਅੱਜ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਦੋਸ਼ੀ ਕਰਾਰ ਦਿੱਤਾ ਗਿਆ ਹੈ। ਦੋ ਕਤਲ ਹੋਏ ਸੀ ਉੱਨੀ ਸੌ ਚੁਰਾਸੀ ਦੇ ਵਿੱਚ ਹੀ, ਇੱਕ ਪਿਓ ਪੁੱਤ ਦੀ ਜੋੜੀ ਸੀ ਜਿਨ੍ਹਾਂ ਦਾ ਕਤਲ ਕੀਤਾ ਗਿਆ ਸੀ। ਉਸ ਦੀ ਜੋ ਹੁਣ ਤੱਕ ਦੇ ਅਦਾਲਤ ਦੇ ਵਿੱਚ ਸੁਣਵਾਈ ਹੋਈ ਹੈ, ਉਸ ਦੇ ਮੁਤਾਬਕ ਸੱਜਣ ਕੁਮਾਰ ਉਸ ਭੀੜ ਨੂੰ ਲੀਡ ਕਰ ਰਿਹਾ ਸੀ ਜਿਸ ਭੀੜ ਵੱਲੋਂ ਪਿਓ ਪੁੱਤ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਸੁਣਵਾਈਆਂ ਹੁੰਦੀਆਂ ਰਹੀਆਂ ਨੇ। ਕਾਂਗਰਸ ਦੌਰਾਨ ਉਹ ਹਰ ਤਰੀਕੇ ਦੇ ਅਹੁਦੇ ਮਾਣੇ ਨੇ, ਲਗਾਤਾਰ ਉਹਨਾਂ ਨੂੰ ਬਚਾਉਂਦੇ ਰਹੇ ਨੇ, ਪਰ ਹੁਣ ਇਸ ਸਮੇਂ ਜੋ ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਹੈ, ਉਹਨਾਂ ਵੱਲੋਂ ਫੈਸਲਾ ਸੁਣਾ ਦਿੱਤਾ ਗਿਆ ਹੈ, ਦੋਸ਼ੀ ਕਰਾਰ ਦਿੱਤੇ ਗਏ ਨੇ ਸੱਜਣ ਕੁਮਾਰ। ਹੁਣ ਠੀਕ ਅੱਜ ਤੋਂ ਛੇ ਦਿਨ ਬਾਅਦ ਯਾਨੀ ਕਿ ਅਠਾਰਾਂ ਫਰਵਰੀ ਨੂੰ ਸਜ਼ਾ ਦਾ ਐਲਾਨ ਕੀਤਾ ਜਾਵੇਗਾ ਕਿ ਆਖਰ ਸਜ਼ਾ ਕੀ ਦੇਣੀ ਹੈ, ਉਸ ਦਾ ਐਲਾਨ ਅਠਾਰਾਂ ਫਰਵਰੀ ਨੂੰ ਕੀਤਾ ਜਾਵੇਗਾ।
ਅੱਜ ਬਾਰਾਂ ਫਰਵਰੀ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਅ, ਦਿੱਲੀ ਦੇ ਸਰਸਵਤੀ ਵਿਹਾਰ ਦੇ ਨਜ਼ਦੀਕ ਹੀ ਅ, ਪਿਓ ਪੁੱਤ ਦੀ ਜੋੜੀ ਦਾ ਕਤਲ ਕੀਤਾ ਗਿਆ ਸੀ। ਲਗਾਤਾਰ ਉਸ ਮਾਮਲੇ ਵਿੱਚ ਅ, ਸੁਣਵਾਈਆਂ ਲੰਮੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਸੀ, ਪਰ ਕਿਸੇ ਨਾ ਕਿਸੇ ਤਰੀਕੇ ਨਾਲ ਸੁਣਵਾਈਆਂ ਟਲਦੀਆਂ ਰਹੀਆਂ ਨੇ, ਸਜ਼ਾਵਾਂ ਟਲਦੀਆਂ ਰਹੀਆਂ ਨੇ, ਕਿਉਂਕਿ ਸੱਜਣ ਕੁਮਾਰ ਕਾਂਗਰਸ ਦੇ ਵਿੱਚ ਇੱਕ ਵੱਡਾ ਕੱਦ ਰੱਖਦੇ ਸੀ ਅਤੇ ਕਾਂਗਰਸ ਦੀ ਜਦ ਤੱਕ ਸਰਕਾਰ ਰਹੀ ਹੈ ਕੇਂਦਰ ਦੇ ਵਿੱਚ, ਤਾਂ ਉੱਨੀ ਸੌ ਚੁਰਾਸੀ ਸਿੱਖ ਨਸਲਕੁਸ਼ੀ ਦੇ ਨਾਲ ਜੁੜੇ ਹੋਏ ਜਿੰਨੇ ਦੋਸ਼ੀ ਸੀ ਉਹਨਾਂ ਨੂੰ ਬਚਾਇਆ ਜਾਂਦਾ ਰਿਹਾ, ਅਜਿਹੇ ਇਲਜ਼ਾਮ ਲਗਾਤਾਰ ਲੱਗਦੇ ਰਹੇ ਨੇ। ਤੇ ਹੁਣ ਅ, ਇਸੇ ਮਾਮਲੇ ਦੇ ਵਿੱਚ ਜਦੋਂ ਅ, ਸੱਜਣ ਕੁਮਾਰ ਦੇ ਖਿਲਾਫ ਪਹਿਲਾਂ ਵੀ ਇੱਕ ਦੋਸ਼ ਤੈਅ ਹੋਏ ਸੀ ਉੱਨੀ ਸੌ ਚੁਰਾਸੀ ਸਿੱਖ ਨਸਲਕੁਸ਼ੀ ਨੂੰ ਲੈ ਕੇ, ਉਸ ਦੌਰਾਨ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ ਤੇ ਤਿਹਾੜ ਜੇਲ੍ਹ ਦੇ ਵਿੱਚ ਉਹ ਆਪਣੀ ਉਮਰ ਕੈਦ ਦੀ ਸਜ਼ਾ ਕੱਟ ਰਹੇ ਸੀ। ਪਰ ਇਸੇ ਦੌਰਾਨ ਜਦੋਂ ਇੱਕ ਹੋਰ ਉਹਨਾਂ ਨੂੰ ਝਟਕਾ ਲੱਗਿਆ, ਰਾਊਜ਼ ਐਵਨਿਊ ਕੋਰਟ ਵੱਲੋਂ ਅ, ਅੱਜ ਫੈਸਲਾ ਸੁਣਾਇਆ ਗਿਆ ਤੇ ਦੋਸ਼ੀ ਕਰਾਰ ਦੇ ਦਿੱਤਾ ਗਿਆ। ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਗਿਆ ਕਿ ਅ, ਜੋ ਪਿਓ ਪੁੱਤ ਦਾ ਕਤਲ ਹੋਇਆ, ਜੋ ਭੀੜ ਦੇ ਵੱਲੋਂ ਕਤਲ ਕੀਤਾ ਗਿਆ, ਉਸ ਨੂੰ ਲੀਡ ਸੱਜਣ ਕੁਮਾਰ ਕਰ ਰਹੇ ਸੀ। ਦਰਅਸਲ ਇੱਕ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਪੱਛਮੀ ਦਿੱਲੀ ਦੇ ਰਾਜਨਗਰ ਪਾਰਟ ਇੱਕ ਦੇ ਵਿੱਚ ਸਰਦਾਰ ਜਸਵੰਤ ਸਿੰਘ ਅਤੇ ਉਹਨਾਂ ਦੇ ਪੁੱਤਰ ਤਰੁਣਦੀਪ ਸਿੰਘ ਦਾ ਕਤਲ ਕਰ ਦਿੱਤਾ ਗਿਆ ਸੀ ਅਤੇ ਇਕਤਾਲੀ ਸਾਲਾਂ ਬਾਅਦ ਇਸ ਮਾਮਲੇ ਦੇ ਵਿੱਚ ਹੁਣ ਪਰਿਵਾਰ ਨੂੰ ਇਨਸਾਫ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਜਿਵੇਂ ਹੀ ਇਸ ਪਰਿਵਾਰ ਨੂੰ ਇਨਸਾਫ ਮਿਲਦਾ ਨਜ਼ਰ ਆ ਰਿਹਾ ਹੈ, ਹੋਰ ਸਿੱਖ ਨਸਲਕੁਸ਼ੀ ਦੇ ਪੀੜਤ ਨੇ ਜਿੰਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਆਸ ਬੱਝੀ ਹੋਵੇਗੀ ਕਿ ਕਿ ਉਹਨਾਂ ਦੇ ਵੀ ਪਰਿਵਾਰਕ ਮੈਂਬਰਾਂ ਨੂੰ ਜਿਸ ਤਰੀਕੇ ਨਾਲ ਗਲਾਂ 'ਚ ਟਾਇਰ ਪਾ ਕੇ ਜਿੰਦਾ ਸਾੜਿਆ ਗਿਆ, ਉਹਨਾਂ ਨੂੰ ਕੋਹ ਕੋਹ ਕੇ ਉਹਨਾਂ ਨੂੰ ਕਤਲ ਕੀਤਾ ਗਿਆ, ਧੀਆਂ ਭੈਣਾਂ ਦੀਆਂ ਪੱਤਾਂ ਲੁੱਟੀਆਂ ਗਈਆਂ ਨੇ, ਘਰ ਦੇ ਘਰ ਬਰਬਾਦ ਕੀਤੇ ਗਏ ਨੇ, ਖਾਨਦਾਨ ਉਜਾੜ ਦਿੱਤੇ ਗਏ ਨੇ, ਛੋਟੇ ਬੱਚੇ ਤੱਕ ਨਹੀਂ ਸੀ ਬਖਸ਼ੇ ਗਏ, ਤਾਂ ਉਹਨਾਂ ਨੂੰ ਵੀ ਅੱਜ ਜੋ ਉਹਨਾਂ ਦੇ ਪਰਿਵਾਰਾਂ 'ਚੋਂ ਬਚੇ ਨੇ, ਜੋ ਅੱਜ ਵੀ ਇਸ ਦਾ ਸੰਤਾਪ ਭੋਗ ਰਹੇ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਹ ਆਸ ਜ਼ਰੂਰ ਬੱਝੀ ਹੋਵੇਗੀ ਕਿ ਉਹਨਾਂ ਨੂੰ ਵੀ ਕਿਤੇ ਇਨਸਾਫ ਮਿਲੇਗਾ। ਰਾਊਜ਼ ਐਵਨਿਊ ਕੋਰਟ ਅਠਾਰਾਂ ਫਰਵਰੀ ਨੂੰ ਇਸ ਮਾਮਲੇ ਦੇ ਵਿੱਚ ਸੱਜਣ ਕੁਮਾਰ ਨੂੰ ਸਜ਼ਾ ਸੁਣਾਉਣਗੇ ਤੇ ਅ, ਦਿੱਲੀ ਦੇ ਸਰਸਵਤੀ ਵਿਹਾਰ ਥਾਣੇ ਦੇ ਵਿੱਚ ਇਹ ਮਾਮਲਾ ਚੱਲ ਰਿਹਾ ਸੀ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਦਿੱਲੀ ਹਾਈ ਕੋਰਟ ਦੀ ਡਬਲ ਬੈਂਚ ਨੇ ਸੱਜਣ ਕੁਮਾਰ ਨੂੰ ਦੋਸ਼ੀ ਅ, ਇੱਕ ਮਾਮਲੇ ਵਿੱਚ ਦੋਸ਼ੀ ਠਹਿਰਾਇਆ ਸੀ, ਜਿਸ ਨੂੰ ਲੈ ਕੇ ਉਮਰ ਕੈਦ ਦੀ ਸਜ਼ਾ ਉਹ ਕੱਟ ਰਹੇ ਸੀ। ਜਿਸ ਵੇਲੇ ਅ, ਇਹ ਸਿੱਖ ਨਸਲਕੁਸ਼ੀ ਨਾਲ ਲੈ ਕੇ ਕੇਸ ਚੱਲਿਆ ਸੀ, ਉਸ ਦੌਰਾਨ ਜੋ ਆਈਪੀਸੀ ਦੀਆਂ ਧਾਰਾਂ ਸੀ ਉਹ ਤਕਰੀਬਨ ਇੱਕ ਦਰਜਨ ਦੇ ਕਰੀਬ ਧਾਰਾਵਾਂ ਜੋੜੀਆਂ ਗਈਆਂ ਸੀ, ਜਿਨ੍ਹਾਂ ਦੇ ਵਿੱਚ ਇੱਕ ਸੌ ਸੰਤਾਲੀ, ਇੱਕ ਸੌ ਉਣੰਜਾ, ਅ, ਤਿੰਨ ਸੌ ਅੱਠ, ਤਿੰਨ ਸੌ ਦੋ ਵਰਗੀਆਂ ਧਾਰਾਂ ਸਾਰੀਆਂ ਜੋੜੀਆਂ ਗਈਆਂ ਸੀ। ਪਹਿਲਾਂ ਵੀ ਦੋ ਵਾਰ ਅ, ਜਾਂ ਜੋ ਹੁਣ ਤੱਕ ਦੀ ਜਾਣਕਾਰੀ ਹੈ, ਫੈਸਲਾ ਟਲ ਚੁੱਕਿਆ ਸੀ। ਇਕੱਤੀ ਜਨਵਰੀ ਅ, ਨੂੰ ਜਦੋਂ ਅ, ਪਿਛ- ਲੰਘੀ ਇਕੱਤੀ ਜਨਵਰੀ ਨੂੰ ਵੀ ਫੈਸਲੇ ਦੀ ਗੱਲ ਹੋਈ ਸੀ ਤਾਂ ਸੁਣਵਾਈ ਰਾਊਜ਼ ਐਵਨਿਊ ਕੋਰਟ ਦੇ ਵਿੱਚ ਸੱਜਣ ਕੁਮਾਰ ਦਾ ਫੈਸਲਾ ਟਾਲ ਦਿੱਤਾ ਗਿਆ ਸੀ। ਅੱਠ ਜਨਵਰੀ ਨੂੰ ਵੀ ਇਹ ਫੈਸਲਾ ਟਲਿਆ ਸੀ, ਪਰ ਅ, ਜਿਵੇਂ ਜਿਵੇਂ ਕਹਿੰਦੇ ਨੇ ਕਿ ਅ, ਪਰਮਾਤਮਾ ਮਿਹਰ ਜ਼ਰੂਰ ਕਰਦਾ, ਜਿਨ੍ਹਾਂ ਨੇ ਕੁਕਰਮ ਕੀਤੇ ਨੇ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਦੀ ਹੈ। ਤਾਂ ਉਸ ਤੋਂ ਬਾਅਦ ਲਗਾਤਾਰ ਅ, ਮਾਮਲਾ ਚੱਲਦਾ ਰਿਹਾ ਤੇ ਅੱਜ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਤਿੰਨ ਲੋਕਾਂ ਦੀ ਅ, ਜੋ ਇਸ ਮਾਮਲੇ ਦੇ ਵਿੱਚ ਬਰੀ ਵੀ ਹੋਏ ਨੇ ਬੇਸ਼ੱਕ, ਅ, ਪਰ ਜਿਸ ਤਰੀਕੇ ਨਾਲ ਸੱਜਣ ਕੁਮਾਰ ਇੱਕ ਵੱਡਾ ਨਾਮ ਜਿਸ ਨੂੰ ਲੈ ਕੇ ਅਕਸਰ ਚਰਚਾਵਾਂ ਚੱਲਦੀਆਂ ਸੀ, ਹੁਣ ਉਹਨਾਂ ਦੇ ਖਿਲਾਫ ਅ, ਜੋ ਇਹ ਅ, ਅ, ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ ਰਾਊਜ਼ ਐਵਨਿਊ ਕੋਰਟ ਵੱਲੋਂ ਤੇ ਹੁਣ ਅਠਾਰਾਂ ਫਰਵਰੀ, ਠੀਕ ਅੱਜ ਤੋਂ ਛੇ ਦਿਨ ਬਾਅਦ, ਅੱਜ ਬਾਰਾਂ ਫਰਵਰੀ, ਛੇ ਦਿਨਾਂ ਬਾਅਦ ਜਾ ਕੇ ਸੱਜਣ ਕੁਮਾਰ ਨੂੰ ਅ, ਜੋ ਉਹਨਾਂ ਨੂੰ ਅ, ਸਜ਼ਾ ਸੁਣਾਈ ਜਾਵੇਗੀ। ਸਜ਼ਾ ਕੀ ਮਿਲਦੀ ਹੈ? ਉਮਰ ਕੈਦ ਪਹਿਲਾਂ ਹੀ ਤਿਹਾੜ ਜੇਲ੍ਹ 'ਚ ਭੁਗਤ ਰਹੇ ਨੇ। ਇਸ ਸਾਰੇ ਮਾਮਲੇ ਦੇ ਵਿੱਚ ਅ, ਮਨਜਿੰਦਰ ਸਿੰਘ ਸਿਰਸਾ ਦਾ ਵੀ ਇੱਕ ਬਿਆਨ ਸਾਹਮਣੇ ਆਇਆ, ਬਿਆਨ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਅ, ਮਨਜਿੰਦਰ ਸਿੰਘ ਸਿਰਸਾ ਨੇ ਵੀ ਕਿਹਾ ਕਿ ਇਕਤਾਲੀ ਸਾਲਾਂ ਬਾਅਦ ਕਿਤੇ ਨਾ ਜਾ- ਜਾ ਕੇ ਜੋ ਇਨਸਾਫ ਮਿਲਿਆ ਹੈ, ਕਿਤੇ ਨਾ ਕਿਤੇ ਆਸ ਬੱਝੀ ਹੈ। ਜੋ ਬਾਕੀ ਵੀ ਪੀੜਤ ਨੇ, ਬਾਕੀਆਂ ਦੇ ਜੋ ਕਤਲ ਹੋਏ ਨੇ, ਜੋ ਬਾਕੀ ਨਸਲਕੁਸ਼ੀ ਹੋਈ ਹੈ, ਉਹਨਾਂ ਦੇ ਪਰਿਵਾਰਾਂ ਨੂੰ ਵੀ ਕਿਤੇ ਨਾ ਕਿਤੇ ਹੁਣ ਆਸ ਹੈ ਕਿ ਜਲਦ ਉਹਨਾਂ ਨੂੰ ਵੀ ਕਿਤੇ ਅ, ਜੋ ਇਨਸਾਫ ਮਿਲੇਗਾ। ਪਹਿਲਾਂ ਮਨਜਿੰਦਰ ਸਿੰਘ ਸਿਰਸਾ ਦਾ ਵੀ ਬਿਆਨ ਸੁਣਦੇ ਹਾਂ। ਤਾਂ ਅ, ਉੱਨੀ ਸੌ ਚੁਰਾਸੀ ਦੇ ਨਸ- ਅ, ਸਿੱਖ ਨਸਲਕੁਸ਼ੀ ਮਾਮਲੇ ਦੇ ਵਿੱਚ ਸੱਜਣ ਕੁਮਾਰ ਨੂੰ ਇਸ ਵੇਲੇ ਦੋਸ਼ੀ ਕਰਾਰ।